ਕੱਲ੍ਹ ਦਾ ਇੱਕ ਮੁੱਦਾ ਚੱਲਦਾ ਪਿਆ ਆਹੀ ਮੇਰਾ ਉੱਥੇ ਬੀਜੇਪੀ ਦੀ ਆਪਣੇ ਰੈਲੀ 'ਚ ਜਾਣ ਦਾ। ਮੈਂ ਪਹਿਲਾਂ ਵੀ ਕਹਿ ਚੁੱਕਿਆ ਇਹ ਗੱਲ ਵੀ ਮੈਂ ਕਿਸੇ ਰੈਲੀ 'ਚ ਨਹੀਂ ਗਿਆ, ਸਾਡੇ ਯਾਰ ਦੋਸਤ ਨੇ ਪ੍ਰੋਗਰਾਮ ਕਰਾਇਆ ਸੀ, ਮੈਂ ਉੱਥੇ ਗਿਆ। ਜਿਨ੍ਹਾਂ ਨੂੰ ਸਾਡੇ ਬਾਰੇ ਕੋਈ ਥੋੜ੍ਹੀ ਜਾਣਕਾਰੀ ਹੈ ਨਹੀਂ, ਜਿਹੜੇ ਮੇਰੇ ਘਰਦਿਆਂ ਤੱਕ ਪਹੁੰਚਦੇ ਪਏ ਨੇ, ਜਿਹੜੇ ਮੇਰੇ ਬੱਚਿਆਂ ਨੂੰ ਜਾਂ ਮੇਰੀ ਜਨਾਨੀ ਨੂੰ, ਮੇਰੇ ਘਰਦਿਆਂ ਨੂੰ ਮਾੜਾ ਕਹਿੰਦੇ ਪਏ ਨੇ, ਇਹ ਉਹਨਾਂ ਲਈ ਵੀਡੀਓ ਆ। ਤੇ ਕੱਲ੍ਹ ਰਾਤ ਭਾਈ ਬਲਜਿੰਦਰ ਸਿੰਘ ਪਰਵਾਨਾ ਜੀ ਆ ਗਏ ਸੀ, ਉਹ ਮੇਰਾ ਵੱਡਾ ਭਰਾ ਵਾ, ਉਹ ਸਾਡੇ ਨਾਲ ਮੁੱਦਿਆਂ ਤੇ ਖੜਦਾ ਰਿਹਾ। ਮੇਰਾ ਫਰਜ਼ ਸੀ ਉਹਨੂੰ ਜਵਾਬ ਦੇਣਾ ਤੇ ਉਹਨੂੰ ਮੈਂ ਜਵਾਬ ਦਿੱਤਾ ਤੇ ਪੰਥ ਤੋਂ ਮਾਫੀ ਵੀ ਮੰਗੀ ਆ। ਠੀਕ ਆ, ਹੁਣ ਰਹੀ ਗੱਲ ਤੁਹਾਡੀ ਲਗੌੜ ਦੀ, ਸੁਣ ਲਓ। 2000, ਪਹਿਲੀ ਗੱਲ ਤਾਂ ਮੇਰੇ ਤੇ ਆ ਜਾਓ, ਮੈਂ ਮੋਟਾ, ਮੇਰੀਆਂ ਮੁੱਛਾਂ ਛੋਟੀਆਂ ਵੱਡੀਆਂ ਚਾਹੇ ਕੁਛ ਆ, ਠੀਕ ਆ, ਤਾਂ ਜੁਰਤ ਆ ਨਾ ਜੇ ਤੁਹਾਡੇ ਕਿਸੇ 'ਚ ਵੀ ਨਹੀਂ ਹੋਣੀ ਐਡੀ ਜੁਰਤ ਜਿਹੜੀ ਜੁਰਤ ਚੱਕੀ ਫਿਰਦੇ ਆ। 2020 'ਚ ਜਦੋਂ ਕਿਸਾਨੀ ਸੰਘਰਸ਼ ਹੋਇਆ ਸੀਗਾ, ਉਦੋਂ ਤੁਸੀਂ ਆਪਣੇ ਘਰਾਂ 'ਚ ਬੈਠੇ ਸੀ ਤੇ ਅਸੀਂ ਨਾਲ ਉੱਥੇ ਲੱਗੇ, ਨਾ ਸਾਡੇ ਏਰੀਆ 'ਚ ਕੋਈ ਦੁਕਾਨਦਾਰ ਸੀ, ਨਾ ਕਿਸੇ ਕਮਿਊਨਿਟੀ 'ਚ ਵੀ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੱਲ੍ਹ ਦਾ ਇੱਕ ਮੁੱਦਾ ਚੱਲਦਾ ਪਿਆ ਆਹੀ ਮੇਰਾ ਉੱਥੇ ਬੀਜੇਪੀ ਦੀ ਆਪਣੇ ਰੈਲੀ 'ਚ ਜਾਣ ਦਾ। ਮੈਂ ਪਹਿਲਾਂ ਵੀ ਕਹਿ ਚੁੱਕਿਆ ਇਹ ਗੱਲ ਵੀ ਮੈਂ ਕਿਸੇ ਰੈਲੀ 'ਚ ਨਹੀਂ ਗਿਆ, ਸਾਡੇ ਯਾਰ ਦੋਸਤ ਨੇ ਪ੍ਰੋਗਰਾਮ ਕਰਾਇਆ ਸੀ, ਮੈਂ ਉੱਥੇ ਗਿਆ, ਠੀਕ ਹੈ, ਤੇ ਅਸੀਂ ਅੱਗੇ ਵੀ ਜਾਂਦੇ ਹਾਂ। ਉਹਨਾਂ ਨੇ ਕਿਸੇ ਨੇ ਪੇਜ ਮੰਗਿਆ ਸੀ, ਲਾਈਵ ਚਲਾਤਾ। ਤੇ ਦੂਜੀ ਗੱਲ, ਜਿਨ੍ਹਾਂ ਨੂੰ ਸਾਡੇ ਬਾਰੇ ਕੋਈ ਥੋੜ੍ਹੀ ਜਾਣਕਾਰੀ ਹੈ ਨਹੀਂ, ਜਿਹੜੇ ਮੇਰੇ ਘਰਦਿਆਂ ਤੱਕ ਪਹੁੰਚਦੇ ਪਏ ਨੇ, ਜਿਹੜੇ ਮੇਰੇ ਬੱਚਿਆਂ ਨੂੰ ਜਾਂ ਮੇਰੀ ਜਨਾਨੀ ਨੂੰ, ਮੇਰੇ ਘਰਦਿਆਂ ਨੂੰ ਮਾੜਾ ਕਹਿੰਦੇ ਪਏ ਨੇ, ਇਹ ਉਹਨਾਂ ਲਈ ਵੀਡੀਓ ਆ। ਤੇ ਕੱਲ੍ਹ ਰਾਤ ਭਾਈ ਬਲਜਿੰਦਰ ਸਿੰਘ ਪਰਵਾਨਾ ਜੀ ਆ ਗਏ ਸੀ, ਉਹ ਮੇਰਾ ਵੱਡਾ ਭਰਾ ਵਾ, ਉਹ ਸਾਡੇ ਨਾਲ ਮੁੱਦਿਆਂ ਤੇ ਖੜਦਾ ਰਿਹਾ। ਮੇਰਾ ਫਰਜ਼ ਸੀ ਉਹਨੂੰ ਜਵਾਬ ਦੇਣਾ ਤੇ ਉਹਨੂੰ ਮੈਂ ਜਵਾਬ ਦਿੱਤਾ ਤੇ ਪੰਥ ਤੋਂ ਮਾਫੀ ਵੀ ਮੰਗੀ ਆ। ਠੀਕ ਆ, ਹੁਣ ਰਹੀ ਗੱਲ ਤੁਹਾਡੀ ਲਗੌੜ ਦੀ, ਸੁਣ ਲਓ। 2000, ਪਹਿਲੀ ਗੱਲ ਤਾਂ ਮੇਰੇ ਤੇ ਆ ਜਾਓ, ਮੈਂ ਮੋਟਾ, ਮੇਰੀਆਂ ਮੁੱਛਾਂ ਛੋਟੀਆਂ ਵੱਡੀਆਂ ਚਾਹੇ ਕੁਛ ਆ, ਠੀਕ ਆ, ਤਾਂ ਜੁਰਤ ਆ ਨਾ ਜੇ ਤੁਹਾਡੇ ਕਿਸੇ 'ਚ ਵੀ ਨਹੀਂ ਹੋਣੀ ਐਡੀ ਜੁਰਤ ਜਿਹੜੀ ਜੁਰਤ ਚੱਕੀ ਫਿਰਦੇ ਆ। 2020 'ਚ ਜਦੋਂ ਕਿਸਾਨੀ ਸੰਘਰਸ਼ ਹੋਇਆ ਸੀਗਾ, ਉਦੋਂ ਤੁਸੀਂ ਆਪਣੇ ਘਰਾਂ 'ਚ ਬੈਠੇ ਸੀ ਤੇ ਅਸੀਂ ਨਾਲ ਉੱਥੇ ਲੱਗੇ, ਨਾ ਸਾਡੇ ਏਰੀਆ 'ਚ ਕੋਈ ਦੁਕਾਨਦਾਰ ਸੀ, ਨਾ ਕਿਸੇ ਕਮਿਊਨਿਟੀ 'ਚ ਵੀ ਸੀਗਾ, ਓਏ ਨਾ ਕਿਸੇ ਕਮਿਊਨਿਟੀ 'ਚ ਸੀਗਾ, ਤੇ 30 ਤੋਂ 35 ਜਾਣੇ ਸੀਗੇ, ਇਕੱਲੇ ਸੀਗੇ ਅਸੀਂ। ਜਦ ਸਾਨੂੰ ਲਾਈਵ ਵੀ ਨਹੀਂ ਚਲਾਉਣਾ ਆਉਂਦਾ ਸੀਗਾ, ਵੀਡੀਓ ਅਸੀਂ ਗੂਗਲ ਤੋਂ ਸਰਚ ਕਰਕੇ ਲਾਈਵ ਚਲਾਈ ਸੀਗੀ ਤੇ ਸਾਰਿਆਂ ਨੇ, ਬਹੁਤ ਸੰਗਤ ਨੇ ਮਾਣ ਸਤਿਕਾਰ ਦਿੱਤਾ, ਬਹੁਤ ਕਿਸਾਨ ਜਥੇਬੰਦੀਆਂ ਆਈਆਂ ਔਰ ਅੱਜ ਤੱਕ ਉਹ ਚੀਜ਼ ਦਾ ਮੁੱਲ ਤਾਰਦੇ ਆਉਂਦੇ ਆ। ਇੰਨੀ ਅਸੀਂ ਦਿਲੋਂ ਰਿਸਪੈਕਟ ਕਰਦੇ ਹਾਂ। ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੀ ਤਸਵੀਰ ਲੱਗੀ ਆ। ਦੂਜੀ ਗੱਲ ਬੁੱਚੜ ਦੇ ਪਰਿਵਾਰ ਦੀ, ਜਿਹੜੀ ਤੁਸੀਂ ਕਹਿੰਦੇ ਹੋ ਵੀ ਬੁੱਚੜ ਦੇ ਪਰਿਵਾਰ ਨਾਲ ਖੜ ਗਿਆ, ਜਿਹੜਾ ਬੇਅੰਤ ਸਿੰਘ ਦਾ ਏਰੀਆ ਉਹ ਪਾਇਲ ਏਰੀਆ, ਠੀਕ ਆ।
ਪੈਲ ਦਾ ਏਰੀਆ, ਹਲਕਾ ਪੈਲ ਆ ਉਹਨਾਂ ਦਾ, ਠੀਕ ਆ। ਤੇ ਅਸੀਂ 2014 'ਚ ਮੇਰੇ ਡੈਡੀ ਹੋਣੀ 1993, 1995 ਦੀਆਂ ਦੁਕਾਨਾਂ ਉੱਥੇ ਕਰਦੇ ਨੇ। ਉਹਨਾਂ ਦੀ ਫੁੱਲ ਘੈਂਟ ਗੱਲਬਾਤ ਉੱਥੇ, ਜਿਨ੍ਹਾਂ ਦਾ ਜਿਹੜੇ ਚੀਫ ਮਿਨਿਸਟਰ ਰਹੇ ਹੋਣ, ਉਹਨਾਂ ਦੀ ਕਿੰਨੀ ਗੱਲਬਾਤ ਹੋਊਗੀ, ਇਹ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਠੀਕ ਆ। ਅਸੀਂ 2014 'ਚ ਮੈਂ ਦੁਕਾਨ ਤੇ ਆਇਆ, 2014 'ਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਫੋਟੋ ਲਾਈ ਆ, ਉਸ ਤੋਂ ਬਾਅਦ 4 ਫੁੱਟ ਦੀ ਲਾਈ ਆ। 20 ਵਾਰ ਉਹ ਚੀਜ਼ ਦਾ ਵਿਰੋਧ ਹੋਇਆ ਔਰ ਮੈਂ ਅੱਜ ਵੀ ਆਪਣੀ ਜ਼ਬਾਨ ਤੇ ਖੜਾ ਵੀ ਜੇ ਕਿਸੇ ਸਾਲੇ ਦੀ ਜੁਰਤ ਆ, ਆ ਕੇ ਉਹ ਫੋਟੋ ਲਵਾ ਕੇ ਦਿਖਾ ਦੇਵੇ। ਜਦ ਤੱਕ ਪੈਲ ਵਾਲੀ ਦੁਕਾਨ ਰਹੂਗੀ, ਉਹ ਫੋਟੋ ਰਹੂਗੀ। ਇਹ ਤੁਹਾਡੇ ਨਾਲ ਜ਼ਬਾਨ ਆ, ਦੁਕਾਨ ਬੰਦ ਕਰ ਦੂੰਗਾ, ਫੋਟੋ ਨਹੀਂ ਕਰੂੰਗਾ। ਉਸ ਤੋਂ ਬਾਅਦ ਆ ਜਾਓ, ਆ ਪਿਛਲੇ 6 ਮਹੀਨੇ ਪਹਿਲਾਂ ਸਾਡੇ ਏਰੀਏ 'ਚ ਬੇਅਦਬੀ ਹੋਈ, ਠੀਕ ਆ। ਸਾਡੇ ਏਰੀਏ ਦੇ ਤੁਸੀਂ ਸਿਰਫ ਕਮੈਂਟਾਂ 'ਚ ਭੌਂਕਣ ਵਾਲੇ ਬੰਦੇ ਹੋ, ਤੁਸੀਂ ਸਿਰਫ ਕਿਸੇ ਦੀਆਂ ਧੀਆਂ ਭੈਣਾਂ ਨੂੰ ਐਵੇਂ ਤੁਸੀਂ ਫਿਰ ਕਿਤੇ ਪੰਥ ਨੂੰ ਵੱਡਾ ਕਰ ਲਓਗੇ? ਐਵੇਂ ਤੁਸੀਂ ਕਿਸੇ ਦੀ ਸਿੱਖ ਦੀ ਸ਼ਾਨ ਦੇ ਖਿਲਾਫ ਗੱਲ ਕਰ ਲਓਗੇ? ਤੁਸੀਂ ਕੀ ਸਮਝਦੇ ਹੋ? ਤੁਸੀਂ ਕੀ ਕਹਿੰਦੇ ਹੋ, ਦੁਕਾਨਾਂ ਬੰਦ ਹੋ ਗਈਆਂ ਕਿ ਐਡੀਆਂ ਸੌਖੀਆਂ ਨੇ? ਐਡੀਆਂ ਸੌਖੀਆਂ ਦੁਕਾਨਾਂ ਭੰਨਣੀਆਂ, ਇੰਨੀਆਂ ਸੌਖੀਆਂ ਨੇ ਗੱਡੀ ਘੇਰਨੀ? ਜਿਹਨੂੰ ਜਵਾਬ, ਜਿਹੜਾ ਸਾਡੇ ਸੁੱਖ ਦੁੱਖ 'ਚ ਖੜਦਾ, ਅਸੀਂ ਉਹਨੂੰ ਜਵਾਬ ਦੇਵਾਂਗੇ। ਅਸੀਂ ਤੁਹਾਨੂੰ ਜਵਾਬ ਦੇਵਾਂਗੇ ਦੱਲਿਆਂ ਨੂੰ, ਕਮੈਂਟਾਂ ਵਾਲਿਆਂ ਨੂੰ? ਤੁਸੀਂ ਕਹਿੰਦੇ ਹੋ ਤੁਹਾਡੀ ਜਨਾਨੀ ਇਦਾਂ, ਤੁਹਾਡੇ ਕੀ ਦੇਖ ਲਿਆ ਤੁਸੀਂ ਸਾਲਿਓ? ਸ਼ਰਮ ਕਰੋ, ਸ਼ਰਮ ਮਾੜੀ ਜੀ। ਸਿਰ ਤੇ ਤੁਸੀਂ ਦਮਾਲੇ ਬੰਨੇ ਆ, ਸਿਰ ਤੇ ਤੁਸੀਂ ਗੁਰੂ ਸਾਹਿਬ ਦੇ ਕਕਾਰ ਪਏ ਆ। ਜੇ ਕਿਸੇ ਵੀਰ ਭਰਾ ਤੋਂ ਗਲਤੀ ਹੋ ਗਈ, ਉਹ ਬੰਦੇ ਨੇ ਕਹਿਤਾ ਬਾਈ ਮੈਂ ਇਸ ਮੰਤਵ ਨਾਲ ਨਹੀਂ ਗਿਆ ਸੀ। ਮੈਂ ਤੁਹਾਨੂੰ ਅੱਗੇ ਵੀ ਕਹਿਣਾ ਵੀ ਮੈਂ ਅੱਗੇ ਕਾਂਗਰਸ ਦੀ, ਅਕਾਲੀ ਦੀ, ਕਿਸੇ ਭਰਾ ਦੀ, ਹੁਣ ਮੇਰੀ ਦੁਕਾਨ ਤੇ ਇੱਕ ਮੈਨੇਜਰ ਆ, ਉਹਦਾ ਡੈਡੀ ਸਰਪੰਚ ਆ, ਉਹ ਪਿੰਡ ਰੈਲੀ ਕਰਾਵੇ, ਮੈਂ ਜਾਊਂਗਾ ਹੀ ਜਾਊਂਗਾ। ਹਾਂ, ਮੈਨੂੰ ਇਹ ਨਹੀਂ ਪਤਾ ਸੀ ਵੀ ਇਹ ਗੱਲਾਂ ਦਾ ਇੰਨਾ ਜ਼ਿਆਦਾ ਵਿਰੋਧ ਹੋਊਗਾ, ਇਸ ਕਰਕੇ ਆਪਾਂ ਪਾਰਟੀ ਬਾਜੀ ਜਾਣਾ ਹੀ ਛੱਡ ਦਾਂਗੇ। ਕਰਾਂਗੇ ਤਾਂ ਆਪਣੇ ਪੰਥ ਦੇ ਮੁੱਦਿਆਂ ਤੇ ਸਪੋਰਟ ਕਰਾਂਗੇ। ਜਿਹੜੇ ਭਰਾ ਪੰਥ ਲਈ ਲੜਦੇ ਆ, ਉਹ ਖੜੇ ਆ, ਉਹ ਚਾਹੇ ਜਿੱਤਣ ਚਾਹੇ ਹਾਰਨ, ਅਸੀਂ ਉਹਨਾਂ ਨੂੰ ਸਪੋਰਟ ਕਰਾਂਗੇ, ਜਿਹੜੀ ਗੱਲ ਕਰਨੀ ਬਣਦੀ ਆ। ਦੂਜੀ ਗੱਲ, 6 ਮਹੀਨੇ ਪਹਿਲਾਂ ਬੇਅਦਬੀ ਹੋਈ, ਸਾਰੇ ਪਿੰਡ 'ਚ ਕਿਸੇ ਨੇ ਨਹੀਂ ਉੱਠਿਆ। ਅਸੀਂ ਗਏ ਆ, ਅਸੀਂ ਆ ਕੇ ਪ੍ਰਸ਼ਾਸਨ ਨੂੰ ਬੰਦਾ ਫੜਾਇਆ, ਲਾਈਵ ਵੀਡੀਓ ਕਰਾਈ, ਸਾਰਾ ਕੁਝ। ਉਹਨਾਂ ਦੇ ਇੰਸਟੈਡ ਸਾਨੂੰ ਧਮਕੀਆਂ ਮਿਲੀਆਂ, ਤੇਰੀਆਂ ਦੁਕਾਨਾਂ ਬੰਦ ਕਰਾ ਦਾਂਗੇ, ਤੂੰ ਕਾਪੀਆਂ ਵੇਚਦਾ। ਕਾਪੀਆਂ ਦੀ ਗੱਲ ਸੁਣ ਲਓ, ਸਾਰਾ ਪੰਜਾਬ ਕਾਪੀਆਂ ਵੇਚਦਾ। ਜੇ ਮੈਂ ਕਿਸੇ ਤੋਂ ਕਾਪੀ ਦਿਖਾ ਕੇ ਓਰੀਜਨਲ ਦੇ ਪੈਸੇ ਲਏ ਹੋਣ, ਫਿਰ ਤਾਂ ਤੁਸੀਂ ਮੇਰੇ ਤੇ ਪਰਚਾ ਦਰਜ ਵੀ ਕਰਾਓ। ਨਾਲੇ ਜੇ ਐਵੇਂ ਦੀਆਂ ਪਰਚਿਆਂ ਦੀਆਂ ਧਮਕੀਆਂ ਦੇਣ ਲੱਗ ਗਏ, ਫਿਰ ਤਾਂ ਰੋਜ਼ ਹੀ ਹੋਣਗੇ। ਨਾਲੇ ਜੇ ਮੇਰੀ ਕਿਸਮਤ 'ਚ ਲਿਖਿਆ ਹੋਊਗਾ ਜੇਲ੍ਹ ਜਾਣਾ ਤਾਂ ਮੈਂ ਚੱਲ ਜਾਊਂਗਾ, ਇਹਨੂੰ ਕੌਣ ਕੋਈ ਰੋਕ ਸਕਦਾ? ਤੁਸੀਂ ਇਹ ਤਾਂ ਦੇਖੋ ਵੀ ਬੰਦਾ ਗਰਾਊਂਡ ਲੈਵਲ ਤੇ ਕਰ ਕੀ ਰਿਹਾ। 20 ਬੰਦੇ ਮੇਰੇ ਨਾਲ ਨੇ, 20 ਮੁੰਡੇ ਕੁੜੀਆਂ ਮੇਰੇ ਨਾਲ ਨੇ, ਉਹਨਾਂ ਦੇ ਪਰਿਵਾਰਾਂ ਦੀ ਜ਼ਿੰਮੇਵਾਰੀ, 50 ਬੰਦੇ ਮੇਰੇ ਨਾਲ ਰਾਸ਼ਨ ਦੇ ਤੌਰ ਤੇ, ਪੜ੍ਹਾਈ ਦੇ ਤੌਰ ਤੇ, ਆਪਣਾ ਦਵਾਈਆਂ ਦੇ ਤੌਰ ਤੇ ਜੁੜੇ ਹੋਏ ਨੇ। ਕਈ ਘਰਾਂ ਦੇ ਅਸੀਂ ਲੈਂਟਰ ਪਵਾਏ ਆ। ਕਿਸੇ ਤੋਂ ਅੱਜ ਤੱਕ 5000 ਰੁਪਏ ਵੀ ਮੰਗਿਆ, ਉਹ ਹੱਥ ਖੜਾ ਕਰਕੇ ਕਹਿ ਦੇਵੇ। ਜੋ ਕੁਝ ਕਹੋਗੇ ਲਾਈਵ ਹੋ ਕੇ ਕਰਨ ਨੂੰ ਤਿਆਰ ਆ। ਜੇ ਕਿਸੇ ਤੋਂ ਅੱਜ ਤੱਕ ਪੈਸਿਆਂ ਦੀ ਡਿਮਾਂਡ ਕਰੀ ਹੋਵੇ, ਜੋ ਕੁਝ ਕੀਤਾ ਇੱਕ ਨਸ਼ਿਆਂ ਦੀ ਦਲਦਲ ਚੋਂ ਨਿਕਲ ਕੇ ਅੱਜ ਕਈ ਭਰਾਵਾਂ ਨੂੰ ਮੈਂ ਨਸ਼ੇ ਛੁਡਾ ਚੁੱਕਿਆ ਵਾਂ। ਕੀ ਮੈਂ ਹੁਣ ਉਹਨਾਂ ਦੇ ਘਰੇ ਜਾ ਕੇ ਲਾਈਵ ਹੋਵਾਂ? ਪਰਸੋਂ ਇੱਕ ਕੁੜੀ ਦਾ ਮੁੱਦਾ ਸੀ, ਉਹਦੇ ਸਹੁਰਿਆਂ ਨੇ ਉਹਦੇ ਲੱਤਾਂ ਮਾਰੀਆਂ, ਅਸੀਂ ਆ ਸਾਰੀ ਕੇਸ ਦੀ ਪੈਰੋਵਾਈ ਕੀਤੀ। ਇੱਕ ਕੁੜੀ ਨੂੰ ਫਾਂਸੀ ਹੋ ਗਈ, ਅਸੀਂ ਉਹਨੂੰ ਵਕੀਲ ਕਰਾ ਕੇ ਦਿੱਤਾ। ਕੀ ਮੈਂ ਉੱਥੇ ਜਾ ਕੇ ਲਾਈਵ ਹੋ ਜਾਣਾ ਅਗਲੇ ਦੇ ਘਰੇ ਜਾ ਕੇ? ਜਿਹੜੇ ਮੁੰਡਿਆਂ ਨੂੰ ਅਸੀਂ ਚਿੱਟਾ ਛੁਡਾਉਣ ਦੀ ਦਵਾਈ ਦਿੰਨੇ ਆ, ਉਹਦੇ ਘਰੇ ਜਾ ਕੇ ਉਹਦੀ ਫੋਟੋ ਚੜਾ ਕੇ ਕਰ ਦਈਏ? ਆ ਜਿਹੜੇ ਮੇਰੇ ਨਾਲ ਆਲੇ ਦੁਆਲੇ ਹੁਣ ਵੀ ਖੜੇ ਨੇ, ਭਰਾ ਭੈਣ ਖੜੇ ਨੇ ਮੇਰੇ, ਇਹਨਾਂ ਦੇ ਘਰੇ ਕੋਈ ਸੁੱਖ ਦੁੱਖ ਹੁੰਦਾ, ਮੈਂ ਉੱਥੇ ਜਾ ਕੇ ਲਾਈਵ ਹੋ ਜਾਵਾਂ? ਤੁਸੀਂ ਕਿਸੇ ਪਿੱਛੇ 5 ਰੁਪਏ ਨਹੀਂ ਲਾ ਸਕਦੇ। ਅਸੀਂ ਲੱਖਾਂ ਰੁਪਏ 'ਚ ਹਸਪਤਾਲਾਂ 'ਚ ਲਿਆਉਣ ਦੀ ਜੁਰਤ ਰੱਖਦੇ ਹਾਂ ਆਪਣੇ ਭਰਾਵਾਂ ਭੈਣਾਂ ਨੂੰ। ਬਾਕੀ ਰਹੀ ਗੱਲ ਯਾਰ, ਠੀਕ ਆ, ਸਹੀ ਆ, ਕੰਮ ਕਾਰ ਚੱਲੀ ਜਾਣੇ, ਸਾਰਾ ਕੁਝ ਹੋਣਾ। ਜੇ ਕਿਸੇ 'ਚ ਬਾਹਲਾ ਹੀ ਕੀਲਾ ਹੋਵੇ, ਹਾਂ, ਜਿਨ੍ਹਾਂ ਤੋਂ ਮੈਂ ਮਾਫੀ ਮੰਗਣੀ ਸੀ ਉਹ ਮੈਂ ਮੰਗ ਚੁੱਕਿਆ। ਮੈਨੂੰ ਇੱਕ ਵੱਡੇ ਅਫਸਰ ਨੇ ਇਹ ਰੱਖਿਆ, ਕੱਲਾ ਸੀ ਉਦੋਂ ਮੈਂ, ਜੇ ਮੈਂ ਕੱਲਾ ਮਾਫੀ ਮੰਗ ਕੇ ਆਉਂਦਾ ਮੇਰੇ ਤੇ ਪਰਚਾ ਵੀ ਨਹੀਂ ਹੋਣਾ ਸੀ। ਹੁਣ ਮੈਂ ਵਪਾਰ ਜਾਣਾ ਚਾਈਨਾ, ਮੇਰੇ ਨਾਲ ਦੇ ਚਾਈਨਾ ਜਾਂਦੇ ਨੇ, ਮੇਰੇ ਤੋਂ 20-20% ਕਮਾਈ ਕਰਕੇ, ਠੀਕ ਆ, ਮੈਨੂੰ ਸਮਾਨ ਵੇਚਦੇ ਨੇ। ਜੇ ਮੇਰੇ ਤੇ ਪਰਚਾ ਨਾ ਹੋਵੇ, ਮੈਂ ਆਰਾਮ ਨਾਲ ਚਾਈਨਾ ਜਾ ਸਕਦਾ, ਉੱਥੋਂ ਲਿਆ ਕੇ ਸਸਤਾ ਮਾਲ ਵੇਚ ਸਕਦਾ। ਯਾਰ ਤੁਸੀਂ ਬੰਦੇ ਦਾ ਕਿਰਦਾਰ ਤਾਂ ਦੇਖੋ ਵੀ ਉਹ ਗਰਾਊਂਡ ਲੈਵਲ 'ਚ ਕੀ ਕਰਦਾ। ਤੁਸੀਂ ਦੋਰਾਹੇ ਆਓ, ਜਿਹਦੇ ਕੋਲ ਮੇਰਾ ਫੋਨ ਦਾ ਨੰਬਰ ਨਹੀਂ, ਜਿਹਨੂੰ ਕਦੇ ਇਹ ਨਹੀਂ ਪਤਾ ਪੈਲ ਕਿੱਥੇ ਆ, ਉਹ ਸਾਲਾ ਬਕਵਾਸ ਕਰਦਾ। ਤੁਹਾਡਾ ਗੁੱਸਾ ਜਾਇਜ਼ ਆ, ਬੋਲਣ ਦਾ ਢੰਗ ਹੁੰਦਾ ਕਿਸੇ ਦੇ ਮਾਂ ਪਿਓ ਨੂੰ, ਕਿਸੇ ਦੇ, ਮੇਰਾ ਡੈਡੀ ਹੈ ਨਹੀਂ, ਇੱਕ ਬੰਦਾ ਪਤਾ ਨਹੀਂ ਕੀ ਬੋਲ ਰਿਹਾ ਸੀ ਡੈਡੀ ਬਾਰੇ, ਉਹ ਘਟੀਆ ਪੈਦਾਇਸ਼। ਜੇ ਤੈਨੂੰ ਇਹ ਮਤਲਬ ਆ, ਮੈਂ ਖੁੱਲਾ ਘੁੰਮਦਾ ਹੁੰਦਾ, ਸਟੇਟਸ ਪਾ ਕੇ ਘੁੰਮਦਾ। ਜੇ ਮੇਰੀ ਲਿਖੀ ਆ ਨਾ ਵੀ ਮੇਰੀ ਲਿਖੀ ਹੋਈ ਸਾਲੀ 25 ਤਰੀਕ ਤੱਕ ਆ, ਮੇਰੀ ਲਿਖੀ 1 ਤਰੀਕ ਤੱਕ ਆ, ਤਾਂ ਮੈਨੂੰ ਕੋਈ ਨਹੀਂ ਬਚਾ ਸਕਦਾ। ਪਰ ਜਦ ਤੱਕ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦਾ ਆਪਣੇ ਤੇ ਆਸ਼ੀਰਵਾਦ ਆ, ਜਦ ਤੱਕ ਸ਼ਹੀਦਾਂ ਸਿੰਘਾਂ ਦਾ ਆਸ਼ੀਰਵਾਦ ਆ, ਤੁਹਾਡੇ ਵਰਗੇ ਮੇਰਾ ਨਾਂ ਵੀ ਨਹੀਂ ਖਰਾਬ ਕਰ ਸਕਦੇ। ਤੁਸੀਂ ਯਾਰ ਗੱਲਾਂ ਕਿਹੜੀਆਂ ਕਰਦੇ ਹੋ? ਐਂ ਦਬਾ ਲਓਗੇ ਫਿਰ, ਐਂ ਫਿਰ ਪੰਥ 'ਚ ਸ਼ਾਮਲ ਕਰ ਲਓਗੇ ਤੁਸੀਂ? ਤਾਂ ਹੀ ਤਾਂ ਲੋਕ ਨਫ਼ਰਤ ਕਰਦੇ ਨੇ ਫਿਰ। ਤੁਸੀਂ ਧੱਕੇ ਨਾਲ ਕਿਸੇ ਦੇ ਤੁਸੀਂ ਕੱਪੜੇ ਵੇਖਦੇ ਹੋ, ਬੈਠੇ ਜੱਜ ਕਰੀ ਜਾਂਦੇ ਹੋ, ਸ਼ਰਮ ਦਾ ਘਾਟਾ ਤੁਹਾਨੂੰ। ਤੁਸੀਂ ਮੇਰੇ ਏਰੀਏ 'ਚ ਆਓ, ਤੁਸੀਂ ਪੁੱਛੋ ਵੀ ਇਹ ਕੀ ਕਰਦਾ ਕੀ ਨਹੀਂ। ਉਹ ਸਾਲੇ ਸਲਾਹਾਂ ਦਿੰਦੇ ਨੇ ਜਿਹੜੇ ਦਮਾਲੇ ਬੰਨ੍ਹ ਬੰਨ੍ਹ ਦਾਰੂਆਂ ਪੀਂਦੇ ਨੇ, ਉਹ ਮੈਨੂੰ ਗੱਦਾਰ ਦੱਸਦੇ ਨੇ ਪੰਥ ਦਾ। ਤੁਸੀਂ ਪੰਥ ਪਿੱਛੇ ਕੀ ਕੀਤਾ? ਸਾਡੇ ਤੇ ਪਰਚਾ ਹੋਇਆ, ਤੁਸੀਂ ਇੱਕ ਸ਼ਹਿਰ ਦਾ ਬੰਦਾ, ਤੂੰ ਸਾਲਾ ਫੋਨ ਵੀ ਕੀਤਾ? ਤੂੰ ਅੱਜ ਮੈਨੂੰ ਗੱਦਾਰ ਦੱਸਦਾ ਸਿੱਖ ਕੌਮ ਦਾ, ਤੇਰੇ ਸਿਰ ਤੇ ਦਮਾਲਾ ਬੰਨ੍ਹਿਆ, ਤੂੰ ਪੂਰੀ ਸ਼ਾਨ ਨਾਲ ਦੋਰਾਹੇ ਘੁੰਮਦਾ ਹੁੰਨਾ, ਤੂੰ ਇੱਕ ਫੋਨ ਵੀ ਕੀਤਾ? ਟੱਟੂ ਦੀ ਸਰਦਾਰੀ ਹੈ ਤੇਰੀ, ਟੱਟੂ ਦੀਆਂ ਗੱਡੀਆਂ ਨੇ ਤੇਰੇ ਕੋਲ, ਤੂੰ ਇੱਕ ਫੋਨ ਵੀ ਕੀਤਾ? ਤੂੰ ਮੇਰੇ ਨਾਲ ਦਿਆਂ ਨੂੰ ਭੇਜ ਰਿਹਾ ਵੀ ਸਿੱਖ ਕੌਮ ਦਾ ਗੱਦਾਰ। ਐਵੇਂ ਐਵੇਂ ਤੁਸੀਂ ਆਪਣੇ ਵੱਲ ਕਰ ਲਓਗੇ, ਤਾਂ ਹੀ ਤਾਂ ਫਿਰ ਅਗਲੇ ਆਪਣਾ ਮੂੰਹ ਫੇਰਦੇ ਨੇ, ਤਾਂ ਹੀ ਤਾਂ ਫਿਰ ਲੋਕ ਅੱਜ ਕੱਲ੍ਹ ਵਾਲ ਕਟਾਈ ਜਾਂਦੇ ਨੇ, ਤਾਂ ਹੀ ਤਾਂ ਲੋਕ ਜਿਹੜੀ ਨਵੀਂ ਪੀੜ੍ਹੀ ਆ ਉਹ ਸਿੱਖ ਪੰਥ ਦੇ ਆਹ ਕਲੇਸ਼ ਨੂੰ ਦੇਖ ਕੇ ਅਗਲੀ ਵਿੱਚ ਨਹੀਂ ਆਉਣੀ ਚਾਹੀਦੀ। ਗੁਰਦੁਆਰਿਆਂ 'ਚ ਪ੍ਰਧਾਨਗੀ ਦੇ ਰੌਲੇ, ਬਹੁਤ ਗੱਲਾਂ ਜੇ ਮੈਂ ਬੋਲਣ ਲੱਗ ਗਿਆ। ਕੱਲ ਅਸੀਂ ਇੱਕ ਬੰਦਾ ਫੜਿਆ, ਅੰਮ੍ਰਿਤ ਛਕਿਆ ਹੋਇਆ ਸੀ, ਦਾਰੂ ਪੀਤੀ ਸੀ ਉਹਦੀ, ਮੇਰੇ ਫੋਨ 'ਚ ਵੀਡੀਓ ਪਈਆਂ ਨੇ। 20 ਮੁੱਦੇ ਇਹੋ ਜਿਹੇ ਮਹੀਨੇ ਦੇ ਮਿਲਦੇ ਨੇ, ਜੇ ਵਾਇਰਲ ਹੋਣਾ ਇਹੋ ਜਿਹੇ ਰੋਜ਼ ਮੁੱਦੇ ਕਰਾਈਏ। ਜੇ ਕਿਸੇ ਨੂੰ ਵੀਡੀਓ ਚਾਹੀਦੀ ਹੋਵੇ ਨਾ ਠੇਕੇ ਤੋਂ ਦਾਰੂ ਲੈਂਦੇ ਦੀ, ਮੇਰੇ ਕੋਲ ਪਈ ਆ, ਮੈਂ ਦੇ ਦੇਣਾ। ਪਰਸੋਂ ਦੀ ਵੀਡੀਓ ਆ ਬਰਮਾਲੀਪੁਰ ਪਿੰਡ ਦੀ।
ਜਿਨ੍ਹਾਂ ਨੇ ਮੈਨੂੰ ਸੁੱਖ ਦੁੱਖ 'ਚ ਪੁੱਛਿਆ, ਜਿਹੜੇ ਮੇਰੇ ਨਾਲ ਪਰਚੇ ਕਚਹਿਰੀਆਂ ਥਾਣਿਆਂ 'ਚ ਖੜਦੇ ਰਹੇ ਨੇ, ਉਹ ਮੈਨੂੰ ਲੱਖ ਵਾਰ ਪੁੱਛਣ, ਮੇਰੇ ਤੋਂ ਲੱਖ ਵਾਰ ਮਾਫੀ ਮੰਗਾਣ। ਪਰ ਜਿਨ੍ਹਾਂ ਨੇ ਅੱਜ ਤੱਕ ਇੱਕ ਕਹਿੰਦੇ ਨੂੰਹ ਨੂੰ ਖੂਨ, ਜਦੋਂ ਨਾ ਜੱਜ ਸਾਹਮਣੇ ਖੜਦੇ ਆ ਨਾ, ਜੱਜ ਸਾਹਿਬ ਸਾਹਮਣੇ ਖੜਦੇ ਆ, ਉਦੋਂ ਪਤਾ ਲੱਗਦਾ। ਜਦੋਂ ਬੰਦਾ ਕਚਹਿਰੀਆਂ 'ਚ ਜਾਂਦਾ ਉਦੋਂ ਪਤਾ ਲੱਗਦਾ। ਜਦੋਂ ਜਿਹੜੇ ਭਰਾ ਸੀਏ ਸਟਾਫ ਦੇ ਵਿੱਚੋਂ ਸਾਨੂੰ ਛਡਾ ਛਡਾ ਕੇ, ਹੁਣ ਮੇਰੀ ਜਨਾਨੀ ਮੈਨੂੰ ਛਡਾ ਕੇ ਲਿਆਊਗੀ ਸੀਏ ਸਟਾਫ 'ਚੋਂ? ਮੇਰੀ ਮਾਂ ਛਡਾ ਕੇ ਲੈ ਕੇ ਆਊਗੀ? ਮੇਰਾ ਪਿਓ ਨਹੀਂ ਹੈਗਾ? ਮੇਰਾ ਛੋਟਾ ਭਾਈ ਮੈਨੂੰ ਸੀਏ ਸਟਾਫ 'ਚ ਲੈ, ਉਹਨੂੰ ਤਾਂ ਇਹ ਨਹੀਂ ਪਤਾ ਸੀਏ ਸਟਾਫ ਹੁੰਦਾ ਕਿੱਥੇ ਆ। ਜਿਹੜੇ ਭਰਾ ਮੇਰੇ ਮੈਨੂੰ ਲੈ ਕੇ ਆਏ ਉੱਥੋਂ ਛਡਾ ਕੇ, ਉਹਨਾਂ ਦਾ ਮੈਂ ਅਹਿਸਾਨ ਨਹੀਂ ਮੰਨੂਗਾ? ਬਾਕੀ ਬਾਈ ਜੀ, ਕਮੈਂਟ ਕਰਨਾ ਬਹੁਤ ਸੌਖਾ। ਦੋਰਾਹੇ ਮੈਂ ਰਹਿਣਾ, ਪੈਲ ਮੇਰੀਆਂ ਦੁਕਾਨਾਂ ਨੇ, ਹੁਣ ਸਾਹਨੇਵਾਲ ਵੀ ਨੇ। ਜੇ ਕਿਸੇ ਘੀਲੇ ਦੇ ਵਿੱਚ ਇੰਨੀ ਜੁਰਤ ਹੋਵੇ ਵੀ ਸਾਡੀ ਦੁਕਾਨ ਵੱਲ ਝਾਕ ਵੀ ਜਾਵੇ, ਸ਼ੀਸ਼ੇ ਤੋੜਨ ਦੀ ਤਾਂ ਬਾਅਦ ਦੀ ਗੱਲ ਆ, ਠੀਕ ਆ। ਹਾਂ, ਕੱਲੇ ਨੂੰ ਘੇਰ ਕੇ ਤੁਸੀਂ 20 ਬੰਦੇ ਆ ਕੇ ਚਾਹੇ ਕੋਈ ਮਰਜ਼ੀ ਕਰ ਲਿਓ, ਪਰ ਐ ਨਹੀਂ ਵੀ ਤੁਹਾਡੇ ਪੈਰਾਂ 'ਚ ਬਹਿ ਜਾਊਂਗਾ। ਪਾਪਾ ਨਾ ਜਾਣਿਓ ਕਿਤੇ। ਤੁਹਾਨੂੰ ਇਹ ਗੱਲ ਦੱਸਤੀ ਮੈਂ, ਬੰਦੇ ਬੰਦੇ 'ਚ ਫਰਕ ਹੁੰਦਾ, ਸਾਰੇ ਜੱਟ ਵੀ ਨਹੀਂ ਦਲੇਰ ਹੁੰਦੇ ਹੈਗੇ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ, ਮੈਂ ਕਿਸਾਨਾਂ ਦੀ ਪੂਰੀ ਇੱਜ਼ਤ ਕਰਦਾ, ਮੈਂ ਉਹਨਾਂ ਨਾਲ ਖੜਦਾ ਆ ਰਿਹਾ। ਜਿਹੜੇ ਮਰਜ਼ੀ ਪਿੰਡ 'ਚ ਜਾਓ, ਮੇਰੇ ਏਰੀਏ ਦੇ ਵਿੱਚ 120 ਦੇ ਪਿੰਡ ਖਰਾਬ, 120 ਦੇ ਪਿੰਡ, 120 ਪਿੰਡ ਹੋਣਗੇ, ਜਿਨ੍ਹਾਂ ਚੋਂ 60 ਤੋਂ 70 ਪਿੰਡਾਂ 'ਚ ਮੈਨੂੰ ਬੁਲਾ ਕੇ ਸਨਮਾਨ ਕੀਤਾ ਹੋਇਆ। ਮੈਂ ਉਹਨਾਂ ਚੀਜ਼ਾਂ ਦੀ ਕਦਰ ਕਰਦਾ। ਰਾਤ ਮੈਂ ਸੁੱਤਾ ਨਹੀਂ, ਮੈਂ ਸਾਰੀ ਰਾਤ ਆਪਣੇ ਸਨਮਾਨ ਚਿੰਨ੍ਹ ਦੇਖਦਾ ਰਿਹਾ, ਯਾਰ ਨਹੀਂ, ਮੇਰੇ ਤੋਂ ਗਲਤੀ ਹੋ ਗਈ। ਜਿਹੜੇ ਸਾਡੇ ਕੌਮ ਦੇ ਉਲਟ ਨੇ, ਅਸੀਂ ਉਹਨਾਂ ਦਾ ਨਹੀਂ ਸਾਥ ਦੇਣਾ। ਪਰ ਜੇ ਗਲਤੀ ਹੋ ਗਈ, ਬੰਦੇ ਨੇ ਮੰਨ ਲਈ, ਤੁਸੀਂ ਕਹਿੰਦੇ ਹੋ ਤੀਜੇ ਦਿਨ ਮਾਫੀ ਮੰਗ ਲਓ। ਜਿਹੜੇ ਬੰਦੇ ਨੂੰ ਤੁਹਾਡਾ ਸਾਲਿਓ ਤੁਹਾਡੇ ਮਹੱਲੇ ਦੀ ਲਿਸਟ ਤੇ ਨਾਮ ਨਹੀਂ ਆਉਂਦਾ, ਤੁਹਾਡੇ ਭਰਾ ਦਾ ਨਾਂ ਗੂਗਲ ਦੀ ਲਿਸਟ ਤੇ ਆਉਂਦਾ, ਜਾ ਕੇ ਚੈੱਕ ਕਰ ਲਿਓ। ਆਪਣਾ ਵਪਾਰ ਕੀਤਾ, ਬਿਜ਼ਨਸ ਕੀਤਾ, ਆਪਣੇ ਘਰ ਨਹੀਂ ਭਰੇ, ਲੋਕਾਂ ਦੇ ਨਾਲ ਖੜੇ ਆ, ਆ ਕੇ ਪੁੱਛਿਓ ਕਿਤੇ। ਸਾਰਾ ਕੁਝ ਹੁਣ ਕੈਮਰਿਆਂ ਦੇ ਵਿੱਚ ਦਿਖਾਇਆ ਕਰੀਏ। ਮੇਰੇ ਮੋਟੇ ਹੋਣ ਤੋਂ, ਮੇਰੇ ਮੁੱਛਾਂ ਘੱਟ ਵੱਧ ਹੋਣ ਤੋਂ, ਮੇਰੇ ਕੰਮ ਤੇ ਜਾਓ ਵੀ ਇਹ ਕੀ ਕਰਦਾ। ਪਰ ਮੈਂ ਤੁਹਾਡੇ ਤੋਂ ਸਰਟੀਫਿਕੇਟ ਨਹੀਂ ਲੈਣੇ। ਮੈਂ ਬਸ ਇਹੀ ਵੀਡੀਓ ਪਾ ਕੇ, ਆਖਰੀ ਮੇਰੀ ਵੀਡੀਓ ਆ ਵੀ ਜੇ ਮੈਂ ਕਿਸੇ ਪੰਥ ਦਰਦੀ ਦੇ ਨਾਲ ਜਾ ਕੇ ਜਾਣੇ ਅਣਜਾਣੇ 'ਚ ਖੜਾ, ਤਾਂ ਮੈਂ ਉਹ ਬੰਦੇ, ਮੈਂ ਆਪਣੀ ਕੌਮ ਤੋਂ ਮਾਫੀ ਮੰਗਦਾ ਜਿਹੜੇ ਮਾਫੀ ਮੰਗਾਣ ਲਾਇਕ ਹੈਗੇ ਨੇ। ਜਿਨ੍ਹਾਂ ਦੇ ਆਲੇ ਦੁਆਲੇ ਗਰਦਨ ਘੁਮਾ ਕੇ 100-100 ਕਮੀਆਂ ਨੇ ਆਪਣੇ ਭਰਾਵਾਂ ਭੈਣਾਂ 'ਚ, ਆਪਣੇ 'ਚ, ਠੀਕ ਆ, ਉਹ ਸਾਲਿਓ ਸਾਨੂੰ ਕੀ ਦੱਸਣਗੇ। ਤੇ ਬਾਕੀ ਜਿਹਦੇ 'ਚ ਜ਼ਿਆਦਾ ਗੱਲ ਹੋਈ, ਤੁਸੀਂ ਕੁੜੀਆਂ ਨੂੰ ਮੈਸੇਜ ਕਰੀ ਜਾਂਦੇ ਹੋ ਯਾਰ ਮੇਰੇ ਨੰਬਰਾਂ ਤੇ, ਪਤਾ ਵੀ ਆ ਵੀ ਕੁੜੀਆਂ ਕੋਲ ਮੈਸੇਜ ਹੁੰਦੇ ਨੇ। ਕੋਈ ਵੀ ਪੱਤਰਕਾਰ ਹੋਵੇ ਮੇਰਾ ਭਰਾ, ਕੋਈ ਵੀ ਯੂਟਿਊਬਰ ਹੋਵੇ, ਉਹ ਮੈਨੂੰ ਟਾਈਮ ਦੇਵੇ ਵੀ ਇੱਥੇ ਆ ਕੇ ਤੇਰੇ ਤੋਂ ਲਾਈਵ ਸਵਾਲ ਜਵਾਬ ਕਰਨੇ ਨੇ। ਮੈਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਕਹਿਣਾ, ਮੈਂ ਲਾਈਵ ਚਲਾਉਂਗਾ ਔਰ ਕੱਲੇ ਕੱਲੇ ਜਵਾਬ ਦਾ ਜਵਾਬ ਦਊਂਗਾ। ਤੇ ਤੂੰ ਜਿਹੜੇ ਲਿਖਦਾ ਨਾ ਗੱਦਾਰ, ਤੇ ਜਾਂ ਤਾਂ ਦਾਰੂ ਛੱਡ ਦੇ ਜਾਂ ਦਮਾਲਾ ਛੱਡ ਦੇ। ਸਤਿ ਸ਼੍ਰੀ ਅਕਾਲ।